ਤਰਨਤਾਰਨ ਜ਼ਿਮਨੀ ਚੋਣ ਇਸ ਵੇਲੇ ਸਿਖਰਾਂ ਤੇ ਹੈ, ਮੋੜ ਤੇ ਹੈ, ਆਈ ਖੜੀ ਹੈ। ਉਸੇ ਬਾਰੇ ਗੱਲਬਾਤ ਕਰਦੇ ਹਾਂ ਕਿ ਸਮੀਕਰਨ ਕੀ ਕਹਿੰਦੇ ਨੇ। ਸਾਡੇ ਨਾਲ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਬਲਜੀਤ ਬੱਲੀ ਜੀ ਮੌਜੂਦ ਨੇ। ਬੱਲੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੇ ਸਤਿ ਸ਼੍ਰੀ ਅਕਾਲ, ਸ਼ੁਭ ਇੱਛਾਵਾਂ।
ਸਤਿ ਸ਼੍ਰੀ ਅਕਾਲ ਬੱਲੀ ਸਾਹਿਬ। ਤਰਨਤਾਰਨ ਪੰਥਕ ਹਲਕਾ ਔਰ ਪੰਥਕ ਸਰਗਰਮੀ ਬੜੀ ਤੇਜ਼ ਹੋ ਰਹੀ ਹੈ, ਪਰ ਮੋਰਚਾ ਮਾਰ ਗਈ ਕਾਂਗਰਸ, ਕੀ ਖਿਆਲ ਹੈ?
ਇਹ ਕਾਂਗਰਸ ਮਤਲਬ ਮੋਰਚਾ ਕਿਵੇਂ ਮਾਰ ਗਈ, ਮੈਨੂੰ ਇਹ ਨਹੀਂ ਸਮਝ ਲੱਗੀ ਵੈਸੇ।
ਮੋਰਚਾ ਐ ਮਾਰ ਗਈ, ਮੋਰਚਾ ਐ ਮਾਰ ਗਈ ਕਿ ਕਾਨਫਰੰਸ ਪਹਿਲਾਂ ਕਰ ਗਏ, ਕਹਿੰਦੇ ਕਿ ਪੂਰੇ ਸਰਗਰਮ ਹੋਏ ਪਏ ਐ, ਐਤਕੀ ਕਹਿੰਦੇ ਕਰਨਵੀਰ ਬੁਰਜ ਨੂੰ ਜਿਤਾ ਕੇ ਹਟਣਾ।
ਮੋਰਚਾ ਨਹੀਂ, ਗੱਲ ਇਹ ਹੈ ਕਿ ਇਸ ਤੋਂ ਪਹਿਲਾਂ ਅਕਾਲੀ ਦਲ ਵੀ ਕਰ ਚੁੱਕਿਆ, ਜਿਹੜੀ ਆ ਉਹ ਅਕਾਲੀ ਦਲ ਕਰ ਚੁੱਕਿਆ, ਬੀਜੇਪੀ ਦਾ ਕੈਂਡੀਡੇਟ ਸਰਗਰਮ ਹੈ, ਅਕਾਲੀ ਦਲ ਨੇ ਵੱਡੀਆਂ ਮੀਟਿੰਗਾਂ ਵੀ ਕੀਤੀਆਂ ਨੇ
ਜੀ ਹਾਂ। ਹੂੰ
ਤੇ ਸੋ ਸਰਗਰਮੀ ਤਾਂ ਸਾਰਿਆਂ ਦੀ ਹੈਗੀ। aam admi party ਤੇ ਕਾਂਗਰਸ ਨੇ ਹੁਣੇ ਹੁਣੇ ਕੀਤੀਆਂ ਨੇ ਦੋਨਾਂ ਨੇ ਕੈਂਡੀਡੇਟ ਆਪਣੇ ਐਲਾਨ, ਤੇ ਸਭ ਤੋਂ ਬਾਅਦ ਮੇਰੇ ਖਿਆਲ ਕਾਂਗਰਸ ਨੇ ਕੀਤਾ ਹੈ ਨਾ, ਤੇ ਆਮ ਆਦਮੀ ਨੇ ਪਹਿਲਾਂ ਕਰਦਾ।
ਅੱਛਾ ਹੂੰ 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 ਜੀ
ਕਾਂਗਰਸ ਨੇ ਜਿਹੜੀ ਕੰਪੇਨ ਸ਼ੁਰੂ ਕੀਤੀ ਹੈ ਵੱਡੀ, ਮਤਲਬ ਇਕੱਠ ਕਰਕੇ, ਉਹ ਉਹ ਠੀਕ ਹੈ, ਪਰ ਇਹ ਹੈ ਵੀ ਅਜੇ ਤਾਂ ਸ਼ੁਰੂਆਤ ਹੈ।
ਹੂੰ
ਸੋ ਸੋ ਇਹ ਇਹ ਕਹਿਣਾ ਠੀਕ ਨਹੀਂ ਬਾਜੀ ਮਾਰ ਗਏ, ਸ਼ੁਰੂਆਤ ਸਭ ਤੋਂ ਪਹਿਲਾਂ ਉਹਨਾਂ ਨੇ ਕਰ ਲਈ ਵੱਡੇ ਕੰਮ ਇਕੱਠ ਕਰਕੇ, ਲੀਡਰ ਵੀ ਕਾਫੀ ਇਕੱਠੇ ਹੋਏ ਉਹਨਾਂ ਦੇ, ਤੇ ਉਹ ਤਾਂ ਠੀਕ ਹੈ ਜੀ।
ਜੀ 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 ਹੂੰ ਬੱਲੀ ਸਾਹਿਬ, ਇੱਕ ਗੱਲ ਨਹੀਂ ਸਮਝ ਆਉਂਦੀ, ਪ੍ਰਤਾਪ ਸਿੰਘ ਬਾਜਵਾ ਔਰ raja warring, ਇਹਨਾਂ ਦੋ ਲੀਡਰਾਂ ਦੀ ਗੱਲ ਕਰਦੇ ਆ, ਇਹਨਾਂ ਨੇ ਜੋ ਬਿਆਨ ਦਿੱਤੇ ਹੈ, raja warring ਤਾਂ ਸਿੱਧਾ ਹੀ ਕਹਿੰਦੇ ਨੇ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਖਾਲਿਸਤਾਨ ਨਹੀਂ, ਇਹ ਅਸੀਂ ਵੀ ਸੈਕੂਲਰ ਦੇਸ਼ ਦੇ ਵਾਸੀ ਹਾਂ, ਅਸੀਂ ਵੀ ਸਵਾਗਤ ਕਰਦੇ ਹਾਂ ਇਸ ਤਰ੍ਹਾਂ ਦੀ ਗੱਲ ਦਾ।
ਹੂੰ ਹੂੰ
ਔਰ ਪ੍ਰਤਾਪ ਸਿੰਘ ਬਾਜਵਾ ਦੀ ਗੱਲਾਂ ਤੋਂ ਵੀ ਝਾਤ ਪਈ, ਐ ਲੱਗਦਾ ਕਾਂਗਰਸ ਦਾ ਮੁਕਾਬਲਾ ਖਾਲਿਸਤਾਨ ਪੱਖੀਆਂ ਦੇ ਨਾਲ ਜਾਂ ਫਿਰ ਸਿੱਧੇ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨਜ਼ਰ ਆ ਰਿਹਾ ਉਹਨਾਂ ਨੂੰ। ਤੁਹਾਨੂੰ ਕੀ ਲੱਗਦਾ?
ਦੇਖੋ, ਉਹ ਉਹ ਆਪਣੀ ਜਗ੍ਹਾ, ਚਲੋ ਉਹਨਾਂ ਦਾ ਪੈਂਤਰਾ ਜਿਹੜਾ ਉਹ ਆਪਣੀ ਜਗ੍ਹਾ ਹੈਗਾ।
ਹੂੰ
ਮੈਂ ਵੀ ਸੁਣ ਰਿਹਾ ਸੀ ਉਹਨਾਂ ਦਾ ਕਿ ਉਹਨਾਂ ਨੇ ਸਿਰਫ ਇਸ ਗੱਲ ਨੂੰ ਹੀ ਮੁੱਦਾ ਬਣਾਇਆ ਕਿ ਕਿ ਜਿਹੜੀ ਕੁਝ ਤਾਕਤਾਂ ਜਿਹੜੀਆਂ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ, ਬਾਹਰ ਵੱਖਵਾਦੀ ਨੇ, ਦੂਸਰੀਆਂ ਨੇ, ਤੇ ਪਿਛਲਾ ਵੀ ਉਹਨਾਂ ਨੇ ਯਾਦ ਕਰਾਇਆ ਅੱਤਵਾਦ ਦਾ ਸਮਾਂ ਉਹਨਾਂ ਨੇ, ਕਿਉਂਕਿ ਤਰਨਤਾਰਨ ਜਿਹੜਾ ਇਲਾਕਾ ਉਹਦਾ ਜਿਹੜਾ ਸੰਤਾਪ ਦੇ ਦਿਨ ਸੀ ਜਦੋਂ ਆਪਣੇ ਪੰਜਾਬ ਦੇ ਜਿਹੜਾ ਦਸ ਪੰਦਰਾਂ ਸਾਲ, ਉਦੋਂ ਵੀ ਸਭ ਤੋਂ ਵੱਧ ਅਫੈਕਟਡ ਰਿਹਾ ਇਹ, ਪ੍ਰਭਾਵਿਤ ਰਿਹਾ।
ਹੂੰ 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 ਹੂੰ
ਤਰਨਤਾਰਨ ਜਿਹੜਾ ਬਹੁਤ ਪ੍ਰਭਾਵਿਤ ਰਿਹਾ ਇਹ ਇਹ ਇਲਾਕਾ ਜਿਹੜਾ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਕਹਿ ਸਕਦੇ ਆ ਇਹਦੇ ਦੋਵੇਂ ਤਰ੍ਹਾਂ ਹੀ ਦੋਵੇਂ ਤਰ੍ਹਾਂ ਹੀ ਪ੍ਰਭਾਵਿਤ ਰਿਹਾ ਵੀ ਜਿਹੜਾ ਖਾੜਕੂਵਾਦ ਦਾ, ਮਿਲੀਟੈਂਸੀ, ਖਾਲਿਸਤਾਨੀ ਲਹਿਰ ਦਾ ਵੀ ਅਸ ਸੀ, ਤੇ ਜਿਹੜਾ ਜਿਹੜੇ ਸਿੱਖ ਨੌਜਵਾਨ ਮਾਰੇ ਗਏ ਝੂਠੇ ਮੁਕਾਬਲਿਆਂ ਦਾ, ਉਹ ਵੀ ਇਹੀ ਗੜ੍ਹ ਰਿਹਾ।
ਹੂੰ ਹੂੰ ਹੂੰ
ਅਜੀਤ ਸਿੰਘ ਸੰਧੂ ਵੀ ਇੱਥੇ ਹੀ ਸੀਗਾ।
ਹੂੰ
ਸੋ ਉਸ ਤੋਂ ਬਾਅਦ ਉਹ ਦੌਰ ਗੁਜ਼ਰ ਗਿਆ। ਫਿਰ ਜਦੋਂ ਹੁਣ ਜਿਹੜੀ ਪਾਰਲੀਮੈਂਟ ਚੋਣ ਹੋਈ, ਉਹਦੇ 'ਚ ਅੰਮ੍ਰਿਤਪਾਲ ਜਿਹੜਾ ਉਹ ਉਹ ਵੀ ਇਸੇ ਹਲਕੇ ਤੋਂ, ਇਸੇ ਇਲਾਕੇ ਤੋਂ ਹੀ ਉਹ ਜਿੱਤਿਆ।
ਹੂੰ
ਸੋ ਇਸ ਕਰਕੇ ਇਹ ਮੁੱਦਾ ਆਪਣੇ ਆਪ 'ਚ, ਕਿਉਂਕਿ ਉਹ ਇਹ ਨਹੀਂ ਕਿ ਉਹਨਾਂ ਦਾ, ਲੋਕ ਕਹਿ ਰਹੇ ਕਿ ਬਾਜਵਾ ਜੀ ਕਹਿ ਰਹੇ ਆਈਡੀਆਲੋਜੀਕਲ ਫਾਈਟ ਹੈ ਇਹ, ਵੀ ਇੱਕ ਪਾਸੇ ਅਮਨ ਸ਼ਾਂਤੀ ਦੇ ਤੇ ਸਟੇਬਿਲਿਟੀ ਰੱਖਣ ਵਾਲੇ ਲੋਕ ਨੇ, ਦੂਜੇ ਪਾਸੇ ਇਹਨੂੰ ਵਿਗਾੜਨ ਵਾਲੇ ਨੇ, ਜਾਂ ਇਹਨੂੰ ਉਹਦੀ ਉਹਨਾਂ ਨੇ ਉਦਾਹਰਣਾਂ ਵੀ ਦਿੱਤੀਆਂ ਵੀ ਜੇ ਤੁਸੀਂ ਚਾਹੁੰਦੇ ਹੋ ਅਮਨ ਚੈਨ ਨਾਲ, ਉਹਨਾਂ ਦਾ ਮਤਲਬ ਸੀ ਵੀ ਗੋਲੀਆਂ ਚੱਲਦੀਆਂ ਜਾਂ ਹਿੰਸਕ ਕਾਰਵਾਈਆਂ ਹੁੰਦੀਆਂ ਵੀ ਉਹਨੂੰ ਰੋਕਣ ਤੋਂ।
ਹੂੰ ਹੂੰ ਹੂੰ
ਸੋ ਕਿਉਂਕਿ ਅੰਮ੍ਰਿਤਪਾਲ ਹੋਰਾਂ ਦਾ ਜਿਹੜਾ ਜਿਹੜੀ ਜਿੱਤ ਹੋਈ ਇਸ ਹਲਕੇ 'ਚੋਂ ਵੀ ਉਹ ਪੈਂਤੀ ਹਜ਼ਾਰ ਤੋਂ ਵੱਧ ਲੀਡ ਸੀ ਉਹਨਾਂ ਦੀ, ਤੇ ਸਾਰੇ ਤਰਨਤਾਰਨ 'ਚੋਂ ਵੀ ਉਹਨਾਂ ਦੀ ਲੀਡ ਸੀ। ਸੋ ਉਹਨਾਂ ਨੂੰ ਇਹ ਲੱਗਦਾ ਹੈ ਕਿ ਕਿਉਂਕਿ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਨੇ ਵੀ ਹੁਣ ਵੀ ਸਿੰਬੋਲਿਕਲੀ, ਪ੍ਰਤੀਕਾਤਮਕ ਤੌਰ ਤੇ ਉਹੋ ਜਿਹਾ ਹੀ ਕੈਂਡੀਡੇਟ ਖੜਾ ਕੀਤਾ ਹੈ ਜਿਹੜਾ ਕਿ ਉਸੇ ਵਿਚਾਰਧਾਰਾ ਨੂੰ ਜਾਂ ਉਸੇ ਤਰ੍ਹਾਂ ਦੀ ਲਾਈਨ ਨੂੰ ਨਾਲ ਸੰਬੰਧਿਤ ਹੈ।
ਹੂੰ ਹੂੰ
ਪਹਿਲਾਂ ਤਾਂ ਪਾਰਟੀ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਨਾਂ ਨੇ ਕੈਂਡੀਡੇਟ, ਉਹ ਆਪਣੇ ਆਪ 'ਚ ਹੀ ਅੰਮ੍ਰਿਤਪਾਲ ਦੀ ਪਾਰਟੀ। ਫਿਰ ਜਿਹੜਾ ਕੈਂਡੀਡੇਟ ਚੁਣਿਆ, ਉਮੀਦਵਾਰ ਚੁਣਿਆ, ਉਹ ਉਹ ਚੁਣਿਆ ਸੰਦੀਪ ਸੰਨੀ ਦਾ ਭਰਾ, ਜਿਹਨੇ ਸੰਦੀਪ ਸੰਨੀ ਜਿਹੜਾ ਕਿ ਉਹਦੇ ਸੂਰੀ ਦੇ ਮਰਡਰ ਕੇਸ, ਕਤਲ ਕੇਸ 'ਚ ਅੰਦਰ ਹੈਗਾ, ਅੰਡਰ ਟਰਾਇਲ ਹੈ ਅੱਜ ਤਾਂ ਉਹ। ਸੋ ਸੋ ਉਹਨਾਂ ਦਾ ਉਹਨਾਂ ਨੂੰ ਲੱਗਦਾ ਕਿ ਇਹ ਜਿਹੜਾ ਮੁੱਦਾ ਇਸ ਵੇਲੇ ਹੈਗਾ, ਤੇ ਹੋ ਸਕਦਾ ਉਹਨਾਂ ਨੂੰ ਇਹ ਲੱਗਦਾ ਹੋਵੇ ਵੀ ਜਿਸ ਤਰ੍ਹਾਂ ਦੇਖੋ ਤਰਨਤਾਰਨ ਦਾ, ਤਰਨਤਾਰਨ ਦੀ ਉਹ ਇਲਾਕਾ ਹੈ ਜਿੱਥੇ ਨੜਿੰਨਵੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਸਵੀਪ ਕੀਤਾ ਸੀ। ਸੋ ਇਹ ਇਲਾਕਾ ਇਹਦੇ ਵਿੱਚ ਫਿਰ ਅੰਮ੍ਰਿਤਪਾਲ ਹੋਰਾਂ ਨੇ ਕੀਤਾ, ਪਿਛਲੇ ਵਾਰੀ ਪਹਿਲਾਂ ਵੀ ਪ੍ਰਭਾਵਿਤ ਰਿਹਾ। ਸੋ ਮੈਨੂੰ ਲੱਗਦਾ ਕਿ ਕਾਂਗਰਸ ਨੂੰ ਇਹ ਲੱਗਦਾ ਕਿ ਇਹ ਇਸ ਵਿਚਾਰਧਾਰਾ ਵਾਲੇ ਜਿਹੜੇ ਲੋਕ ਨੇ ਜਾਂ ਹੋਰ ਉਹਨਾਂ ਤੋਂ ਉਹ ਵੋਟ ਬੈਂਕ ਨੂੰ ਪ੍ਰਭਾਵਿਤ ਕਰ ਸਕਦੇ ਨੇ ਤੇ ਉਹਨਾਂ ਨੂੰ ਕਾਊਂਟਰ ਕਰਨਾ ਜ਼ਰੂਰੀ ਹੈ, ਇਹ ਹੋ ਸਕਦਾ।
ਹੂੰ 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 ਹੂੰ
ਪਰ ਮੈਨੂੰ ਲੱਗਦਾ ਕਿ ਇਸ ਵਾਰ ਇੰਨੀ ਸੌਖੀ ਜਾਂ ਐਡੇ ਸਿੱਧਾ ਸਿੱਧੀ ਹਾਲਤ ਨਹੀਂ ਹੈਗੀ ਜਾਂ ਸਿੱਧੀ ਵਿਆਖਿਆ ਨਹੀਂ ਕੀਤੀ ਜਾ ਸਕਦੀ ਕਿ ਐਤਕੀ ਸਭ ਕੁਝ ਉਹ ਠੀਕ ਹੈ।
ਹੂੰ
ਉਹਦੇ ਦੋ ਤਿੰਨ ਕਾਰਨ ਨੇ। ਇੱਕ ਤਾਂ ਇਹ ਹੈਗਾ ਕਿ ਰੂਲਿੰਗ ਪਾਰਟੀ ਜਿਹੜੀ ਹੈ ਬਾਈ ਇਲੈਕਸ਼ਨ ਦੇ ਵਿੱਚ ਉਹ ਉਹਨਾਂ ਦਾ ਉਹ ਉਹਨਾਂ ਦਾ ਜਿਹੜਾ ਬਾਈ ਇਲੈਕਸ਼ਨ ਤੇ ਆਮ ਤੌਰ ਤੇ ਜਿੰਨੀਆਂ ਵੀ ਚੋਣਾਂ ਚੋਣਾਂ ਹੁੰਦੀਆਂ, ਸੱਤਾਧਾਰੀ ਪਾਰਟੀ ਜਿਹੜੀ ਹੈ ਉਹਦੇ ਕੋਲ ਸਾਧਨ ਵੀ ਬੜੇ ਹੁੰਦੇ ਨੇ, ਉਹਦੇ ਕੋਲੇ ਮੌਕੇ ਵੀ ਜ਼ਿਆਦਾ ਹੁੰਦੇ ਨੇ, ਉਹਦੇ ਕੋਲੇ ਕਹਿਣ ਨੂੰ ਵੀ ਕਾਫੀ ਕੁਝ ਹੁੰਦਾ ਤੇ ਉਹਦੇ ਕੋਲ ਮੈਨੇਜਮੈਂਟ ਦਾ ਵੀ ਤਰੀਕਾ ਬਹੁਤ ਹੁੰਦਾ ਮੈਨੇਜ ਕਰਨ ਦਾ।
ਹੂੰ ਹੂੰ ਜੀ ਜੀ
ਇੱਕ ਤਾਂ ਰੂਲਿੰਗ ਪਾਰਟੀ ਐਡਵਾਂਟੇਜ ਹੁੰਦੀ ਹੈ। ਦੂਸਰਾ ਇਹ ਹੈ ਕਿ ਜਿਹੜੇ ਕੈਂਡੀਡੇਟ ਚੁਣੇ ਨੇ ਰੂਲਿੰਗ ਪਾਰਟੀ ਨੇ, ਰੂਲਿੰਗ ਪਾਰਟੀ ਨੇ ਉਮੀਦਵਾਰ ਚੁਣਿਆ, ਉਹ ਅਕਾਲੀ ਦਲ ਦਾ, ਅਕਾਲੀ ਦਲ ਦਾ ਗੜ੍ਹ ਰਿਹਾ ਇੱਥੋਂ, ਉਹ ਆਪ ਵੀ ਐਮਐਲਏ ਰਿਹਾ ਅਕਾਲੀ ਦਲ ਦਾ।
ਹੂੰ। ਹੂੰ।
ਫਿਰ ਜਿਹੜਾ ਉਮੀਦਵਾਰ ਅਕਾਲੀ ਦਲ ਨੇ ਚੁਣਿਆ,
ਹੂੰ।
ਸੁਖਵਿੰਦਰ ਬੀਬੀ ਜਿਹੜੀ ਸੁਖਵਿੰਦਰ ਕੌਰ ਰੰਧਾਵਾ, ਉਹ ਉਹ ਧੜਾ ਹੈ ਜਿਸ ਨੇ ਪਾਰਲੀਮੈਂਟ ਚੋਣਾਂ 'ਚ ਭਾਈ ਅੰਮ੍ਰਿਤਪਾਲ ਦੀ ਹਮਾਇਤ ਕੀਤੀ ਸੀ।
ਹਾਂਜੀ ਜੀ, ਹੂੰ।
ਸੋ ਇਹ ਵੀ ਹੈ, ਇਹ ਵੀ ਫੈਕਟਰ ਹੈ ਕਿ ਅੰਮ੍ਰਿਤਪਾਲ ਹੋਰਾਂ ਦਾ ਜਿਹੜਾ ਸੀ ਉਹ ਉਹਨਾਂ ਉਹਦੇ ਉਹਨਾਂ ਉਸ ਵੇਲੇ ਉਹਨਾਂ ਦੀ ਸਪੋਰਟ ਸੀਗਾ, ਇਹ ਕਹਿ ਕਹਿ ਸਕਦੇ ਆਪਾਂ ਹੁਣ।
ਹੂੰ।
ਸੋ ਉਹ ਵੀ ਫੈਕਟਰ ਹੈਗਾ ਵੀ ਕੀ ਉਹ ਸਾਰੇ ਹੁਣ ਉਧਰ ਚਲੇ ਜਾਣਗੇ ਜਾਂ ਉਹ ਸਵੇ ਕਰ ਲੇਗਾ ਜਿਹੜਾ ਵਾਰਿਸ ਪੰਜਾਬ ਦੇ ਦਾ ਮਨਦੀਪ ਸਿੰਘ ਖੜਾ ਕੀਤਾ ਉਹਨਾਂ ਨੇ।
ਹੂੰ।
ਫਿਰ ਰਹਿ ਗਿਆ ਬੀਜੇਪੀ ਨੇ ਆਪਣੇ ਉਮੀਦਵਾਰ ਖੜੇ ਕੀਤਾ, ਬੀਜੇਪੀ ਨੇ ਸਿੱਖ ਉਮੀਦਵਾਰ ਖੜਾ ਕੀਤਾ, ਪਰ ਤਰਨ ਤਾਰਨ ਦੇ ਵਿੱਚ ਹਿੰਦੂ ਵੋਟ ਵੀ ਹੈਗੀ ਹੈ। ਸੋ ਕਾਂਗਰਸ ਨੇ ਤਾਂ ਚਲੋ ਕੀਤਾ ਹੀ ਕੀਤਾ ਸੀ। ਸੋ ਇਹ ਜਿਹੜਾ ਪੰਜ ਪੰਜ ਕੋਣੀ ਮੁਕਾਬਲਾ ਹੈਗਾ, ਪੰਜ ਕੋਣੀ, ਠੀਕ ਹੈ, ਤੇ ਕਾਂਗਰਸ ਨੂੰ ਇਹ ਸਮਝਦੀ ਹੈ ਵੀ ਸ਼ਾਇਦ ਸਾਡਾ ਮੁਕਾਬਲਾ ਇਕੱਲੇ ਮਨਦੀਪ ਸਿੰਘ ਨਾਲ ਹੀ ਹੈ ਜਾਂ ਰੈਡੀਕਲ ਵਿਚਾਰਧਾਰਾ ਨੂੰ ਰਿਪਰੈਜ਼ੈਂਟ ਕਰਦੇ ਉਮੀਦਵਾਰ ਨਾਲ ਹੈ।
ਹੂੰ।
ਮੇਰੇ ਖਿਆਲ ਇਸ ਗੱਲ ਚੋਂ ਹੀ ਉਹਨਾਂ ਨੇ ਬਾਕੀ ਦਾ ਮੇਰੇ ਖਿਆਲ ਮੈਂਸ਼ਨ ਵੀ ਨਹੀਂ ਕੀਤਾ ਬਹੁਤਾ ਕਿਸੇ ਦਾ, ਉਹਨਾਂ ਨੇ ਉਸੇ ਦੀ ਟਰੈਕ ਰੱਖਿਆ।
ਜੀ।
ਤੋ ਪਰ ਮੈਨੂੰ ਲੱਗਦਾ ਕਿ ਉਹ ਇਕੱਲਾ ਨਹੀਂ ਹੈਗਾ ਇਸ ਵੇਲੇ।
ਹੂੰ। ਮੈਨੂੰ ਲੱਗਦਾ ਉਹਨਾਂ ਨੂੰ ਚੌਵੀ ਹੌਲ ਪਾਉਂਦੀ ਪਈ ਸ਼ਾਇਦ,
ਇਹ ਹਾਂਜੀ,
ਲੰਘੀ ਹੋਈ ਚੌਵੀ, ਮੈਂ ਕਿਹਾ ਉਹਨਾਂ ਨੂੰ ਹੌਲ ਪਾਉਂਦੀ ਪਈ ਹੈ, ਤਾਂ ਕਰਕੇ ਸ਼ਾਇਦ ਉਹ ਜ਼ਿਆਦਾ ਰੈਡੀਕਲ।
ਹਾਂ, ਚੌਵੀ ਵਾਲੇ ਮਾਹੌਲ ਜ਼ਰੂਰੀ ਨਹੀਂ ਹੈ।
ਹਾਂ
ਦੇਖੋ ਅਜੇ ਕੁਝ ਕਹਿਣਾ ਮੁਸ਼ਕਲ ਹੈ ਕਿ ਉਹਨਾਂ ਦਾ, ਦੇਖੋ ਦੋ ਗੱਲਾਂ 'ਚ ਵੀ ਫਰਕ ਹੈ।
ਜੀ। ਹੂੰ।
ਜੇ ਸੰਦੀਪ ਸਿੰਘ ਹੋਰੀ ਆਪ ਖੜੇ ਹੁੰਦੇ
ਜੀ, ਫਰਕ ਪੈਣਾ ਸੀ, ਹੂੰ।
ਫਿਰ ਸਿਚੁਏਸ਼ਨ ਡਿਫਰੈਂਟ ਹੁੰਦੀ। ਹੁਣ ਉਹਨਾਂ ਦਾ ਭਰਾ ਹੈ, ਸਿਚੁਏਸ਼ਨ ਇਹ ਵੀ ਡਿਫਰੈਂਟ ਹੈ।
ਹੂੰ।
ਹੁਣ ਕਿਵੇਂ ਲੋਕ ਰਿਐਕਟ ਕਰਦੇ ਨੇ ਉੱਥੇ, ਕਿਵੇਂ ਉਸ ਨੂੰ ਲੈਂਦੇ ਨੇ, ਮਨਦੀਪ ਸਿੰਘ ਉਹਨਾਂ ਨੂੰ ਕਿਵੇਂ ਸਪੋਰਟ ਕਰਦੇ ਨੇ ਤੇ ਉਹਨੂੰ, ਇਹ ਅਜੇ ਕੁਐਸਚਨ ਹੈਗਾ ਇੱਕ ਤੇ ਦੋ ਗੱਲਾਂ ਵਿੱਚ, ਕਿਉਂਕਿ ਇੱਕ ਤਜਰਬਾ ਜਿਹੜਾ ਲੋਕਾਂ ਨੇ ਕਰ ਲਿਆ ਅੰਮ੍ਰਿਤਪਾਲ ਹੋਰਾਂ ਨੂੰ ਜਿਤਾ ਕੇ, ਉਹ ਜੇਲ੍ਹ 'ਚ ਬੈਠੇ ਨੇ, ਉਹ ਉਹਨਾਂ ਦਾ ਕੋਈ ਸਵਾਰ ਨਹੀਂ ਸਕਦੇ, ਉਹਨਾਂ ਨੂੰ ਮਿਲ ਨਹੀਂ ਸਕਦੇ, ਉਹਨਾਂ ਦੀ ਆਵਾਜ਼ ਨਹੀਂ ਪਹੁੰਚਾ ਸਕਦੇ ਤੇ ਉਹਨਾਂ ਦਾ ਕੋਈ ਉਸ ਤਰ੍ਹਾਂ ਦਾ ਰਾਬਤਾ ਨਹੀਂ ਰੱਖ ਸਕਦੇ ਲੋਕਾਂ ਨਾਲ।
ਹੂੰ। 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 ਹੂੰ।
ਤੇ ਕੀ ਹੁਣ ਜਿਹੜੇ ਲੋਕ ਉਹ ਉਸੇ ਵਿਚਾਰਧਾਰਾ ਵਾਲੇ ਲੋਕਾਂ ਨੂੰ ਜਾਂ ਉਸੇ ਤਰ੍ਹਾਂ ਉਹਨਾਂ ਦੇ ਉਸੇ ਪਾਰਟੀ ਦੇ ਉਮੀਦਵਾਰ ਨੂੰ ਉਸੇ ਤਰ੍ਹਾਂ ਫੋਲੋ ਕਰਨਗੇ ਜਿੱਦਾਂ ਪਹਿਲਾਂ ਕੀਤਾ ਸੀ?
ਹੂੰ।
ਇਹ ਸਵਾਲ ਕਾਫੀ ਵੱਡਾ ਹੈ। ਅਜੇ ਇਸ ਬਾਰੇ ਕੋਈ ਵੀ ਨਿਰਣਾ ਕਰਨਾ ਜਾਂ ਅਸੈਸਮੈਂਟ ਲਾਉਣੀ, ਕਿਉਂਕਿ ਅਜੇ ਤੱਕ ਕੰਪੇਨ ਸ਼ੁਰੂ ਹੋਏਗੀ, ਮੁੱਦੇ ਫੋਕਸ ਹੋਣਗੇ, ਰੂਲਿੰਗ ਪਾਰਟੀ ਨੇ ਵੀ ਜ਼ੋਰ ਲਾਉਣਾ, ਬਾਕੀਆਂ ਨੇ ਵੀ ਜ਼ੋਰ ਲਾਉਣਾ, ਸਭ ਨੇ ਲਾਉਣਾ। ਫਿਰ ਸੋ ਸੋ ਇਹ ਜੀ ਅਜੇ ਇਹ ਮੈਨੂੰ ਲੱਗਦਾ ਕਿ ਕਾਂਗਰਸ ਇਸ ਗੱਲ 'ਚ ਸ਼ਾਇਦ ਕਾਹਲੀ ਕਰ ਲਈ ਹੈ ਕਿ ਸਿਰਫ ਇਹੀ ਮੁੱਦਾ,
ਹੂੰ। ਹੂੰ।
ਬਲੀ ਸਾਹਿਬ, ਮੈਂ ਮੈਂ ਪੁੱਛਣਾ ਵੀ ਇਹੀ ਚਾਹੁੰਦਾ ਸੀ ਅਸਲ ਦੇ ਵਿੱਚ, ਕਿਉਂਕਿ ਚਲੋ ਕਰਨਵੀਰ ਬੁਰਜ ਦਾ ਮੈਟਰ ਜਿਹੜਾ ਮੈਂ ਬਾਅਦ ਚ ਡਿਸਕਸ ਕਰਦਾ, ਪਹਿਲਾਂ ਇਹੀ ਪੁੱਛ ਲੈਣਾ, ਭਾਈ ਅੰਮ੍ਰਿਤਪਾਲ ਸਿੰਘ ਜਦੋਂ ਚੋਣ ਮੈਦਾਨ 'ਚ ਉਤਰਦੇ ਨੇ ਉਸ ਵੇਲੇ ਇੱਕ ਇਹੋ ਜਿਹੀ ਕਰਾਊਡ ਹੁੰਦੀ ਹੈ ਜਿਹਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਪਰ ਉਹ ਅੱਖਾਂ ਬੰਦ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਦੀ ਵਿਆਕੁਲ ਹੁੰਦੀ ਹੈ।
ਜੀ।
ਕੀ ਅੱਜ ਦੀ ਸਿਚੁਏਸ਼ਨ ਉਹ ਹੈਗੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਫੇਸ ਵੈਲਿਊ ਉਦਾਂ ਦੀ ਹੈ ਕਿ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੇ ਫੇਸ ਉੱਤੇ ਮਨਦੀਪ ਸਿੰਘ ਜਿੱਤ ਜਾਵੇ?
ਹੂੰ ਨਹੀਂ, ਉਹ ਸਿਚੁਏਸ਼ਨ ਨਹੀਂ ਹੈਗੀ, ਉਹ ਸਿਚੁਏਸ਼ਨ ਨਹੀਂ ਹੈਗੀ।
ਹੂੰ
ਸੋ ਇਹ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਜਿੱਤ ਨਹੀਂ ਸਕਦਾ।
ਹੂੰ
ਮੈਂ ਆਪਾਂ ਇਹ ਨਹੀਂ ਕਹਿੰਦੇ ਵੀ ਉਹਦੇ ਹੱਕ 'ਚ ਲਹਿਰ ਬਣ ਬਣ ਵੀ ਸਕਦੀ ਹੈ। ਅਜੇ ਅਜੇ ਲੋਕ watch and wait wait and watch ਕਰ ਰਹੇ ਨੇ, ਦੇਖਣਾ ਬਾਕੀ ਵੀ ਆਉਣਗੇ ਸਾਰੇ, ਕੋਸ਼ਿਸ਼ ਵੀ ਕਰਨਗੇ।
ਹੂੰ
ਇੱਕ ਹੋਰ ਗੱਲ ਮੈਂ ਕਹੀ ਜਿਹੜੀ ਕਹਿਣਾ ਚਾਹਣਾ ਕਿ ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਉਹ ਹੈ ਜਿਹਨੇ ਗਿੱਧੇ ਭੰਗੜੇ ਤੇ ਲੋਕਾਂ ਦੇ ਸ਼ੁਰੂ ਕਰਵਾਏ ਮੁੜ ਕੇ, ਉਹਦਾ ਮਤਲਬ ਵੀ ਅੱਤਵਾਦ ਨੂੰ ਕਾਬੂ ਕੀਤਾ।
ਹੂੰ
ਇਹ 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 ਗੱਲ ਉਹਨਾਂ ਨੇ ਕਹੀ ਹੈ ਕਿ ਬਾਜਵਾ ਹੋਰਾਂ ਨੇ ਕਲੇਮ ਕੀਤੀ ਹੈ, ਪਰ ਇਹ ਦੂਜਾ ਪਾਸਾ ਵੀ ਹੈ ਵੀ ਇਹ ਉਹ ਇਲਾਕੇ ਨੇ ਜਿੱਥੇ ਤਰਾਨਵੇਂ ਬਾਨਵੇਂ ਚ ਹੋਏ ਝੂਠੇ ਮੁਕਾਬਲਿਆਂ ਦੀਆਂ ਸਜ਼ਾਵਾਂ ਅੱਜ ਤੱਕ ਵੀ ਹੋ ਰਹੀਆਂ ਨੇ।
ਹੂੰ ਹੂੰ ਜੀ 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 ਜੀ, ਉਦੋਂ ਵੀ ਇਹਨਾਂ ਦੀ ਸਰਕਾਰ ਸੀ ਜੀ।
ਉਹ ਉਹਨਾਂ ਦੀ ਸਰਕਾਰ ਉਹਨਾਂ ਦੀ ਸਰਕਾਰ ਦੌਰਾਨ ਜਿਹੜੀ ਸਰਕਾਰ ਕਹਿ ਦਾਅਵੇ ਕਰਦੀ ਹੈ ਜਾਂ ਜਾਂ ਵੀ ਉਹਨਾਂ ਨੇ ਕਿਹਾ ਕਿ ਅਸੀਂ ਸਭ ਕੁਝ ਵਿੱਚ ਬਿਲਕੁਲ ਠੀਕ ਹੈ, ਉਦੋਂ ਉਦੋਂ ਬਾਅਦ ਹਾਲਤ ਨਾਰਮਲ ਹੋਈ, ਇਹ ਗੱਲ ਕੋਈ ਦੋ ਰਾਵਾਂ ਨਹੀਂ ਉਹਦੇ 'ਚ, ਪਰ ਪਰ ਉਸੇ ਦੌਰ ਦਾ ਪਰਛਾਵਾਂ ਅਜੇ ਤੱਕ ਵੀ ਹੈਗਾ ਜਿਹਦੇ ਝੂਠੇ ਮੁਕਾਬਲੇ ਤੇਤੀ ਤੇਤੀ ਸਾਲ ਬਾਅਦ ਉਸੇ ਇਲਾਕੇ ਦੇ ਜਿਹੜੇ ਮਾਰੇ ਸੀਗੇ ਆਪਣੇ ਸਿੱਖ ਨੌਜਵਾਨ, ਉਹਨਾਂ ਦੀਆਂ ਸਜ਼ਾਵਾਂ ਹੁਣ ਤੱਕ ਹੋ ਰਹੀਆਂ ਨੇ।
ਹੂੰ ਹੂੰ ਹੂੰ
ਅਜੇ ਤੱਕ ਪੁਲਿਸ ਵਾਲੇ ਕਿੰਨੇ ਜੇਲ੍ਹਾਂ 'ਚ ਨੇ।
ਮੈਨੂੰ ਲੱਗਦਾ ਇਹ ਉਹੀ ਖੇਤਰ ਹੈ, ਮੈਨੂੰ ਲੱਗਦਾ ਇਹ ਉਹੀ ਖੇਤਰ ਹੈ ਜਿੱਥੇ ਬੇਅੰਤ ਸਿੰਘ ਨੂੰ ਬੇਅੰਤਾ ਬੁੱਚੜ ਵੱਧ ਕਿਹਾ ਜਾਂਦਾ ਕਿ ਨਹੀਂ?
ਮੈਂ ਮੈਂ ਉਹੀ ਕਹਿਣਾ ਨਾ ਵੀ ਉਹ ਏਰੀਆ ਜਿਹੜਾ ਉਹ ਇਸ ਦੋਨੇ ਗੱਲਾਂ ਹੀ ਹੈ ਵੀ ਉੱਥੇ ਉਸ ਅੱਤਵਾਦ ਦੀ ਮਾਰ ਵਾਲੇ ਵੀ ਲੋਕ ਬਹੁਤ ਨੇ ਤੇ ਸਰਕਾਰੀ ਤੰਤਰ, ਪੁਲਿਸ ਜ਼ਬਰ ਦੀ, ਪੁਲਿਸ ਝੂਠੇ ਮੁਕਾਬਲੇ ਦੀ ਮਾਰ ਵਾਲੇ ਵੀ ਦੋਨੇ, ਸੋ ਦੋਨੇ ਤਰ੍ਹਾਂ ਦਾ ਮਿਕਸਚਰ ਹੈ, ਮਤਲਬ ਇੱਕ ਪਾਸਾ ਨਹੀਂ ਹੈਗਾ ਉੱਥੇ।
ਹੂੰ ਹੂੰ
ਹਾਂ, ਉਹ ਪਰ ਉਹ ਜਿਹੜੀ ਜਿਹੜੀ ਅੰਮ੍ਰਿਤਪਾਲ ਹੋਰਾਂ ਦਾ ਫੇਸ ਸੀ ਜਾਂ ਉਹਨਾਂ ਦੀ ਜਿਹੜੀ ਲਹਿਰ ਸੀ, ਉਹ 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 ਮਾਹੌਲ ਨਹੀਂ ਹੈਗਾ।
ਜੀ। ਹੂੰ
ਉਹ ਤਾਂ ਨਹੀਂ ਉਸ ਤਰ੍ਹਾਂ ਦੀ ਮੂਵਮੈਂਟ ਜਾਂ ਉਸ ਤਰ੍ਹਾਂ ਦੀ ਅੰਡਰ ਕਰੰਟ ਨੇਤਾ ਨਹੀਂ ਹੈਗਾ, ਫਿਲਹਾਲ ਤਾਂ ਨਹੀਂ ਦਿਸ ਰਿਹਾ ਅਜੇ।
ਹੂੰ ਅੱਛਾ ਬੱਲੀ ਸਾਹਿਬ, ਮੈਂ ਕਾਂਗਰਸ ਵੱਲ ਨੂੰ ਵਾਪਸ ਆਉਣਾ ਚਾਹੁੰਦਾ ਆ, ਕਰਨਵੀਰ ਬੁਰਜ ਦੀ ਗੱਲ ਕਰਦਾ।
ਜੀ।
ਖਾਸ ਤੌਰ ਤੇ ਜਦੋਂ ਪ੍ਰਤਾਪ ਬਾਜਵਾ ਆਪਣਾ ਬਿਆਨ ਦੇ ਰਹੇ ਸੀਗੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ, ਉਹਨਾਂ ਨੇ ਬੜੀਆਂ ਬੜੀਆਂ ਗੱਲਾਂ, ਬੜੀਆਂ ਬੜੀਆਂ ਤਕਰੀਰਾਂ ਦਾ ਜ਼ਿਕਰ ਕੀਤਾ। ਉਹ ਕਹਿੰਦੇ ਕਿ ਯੂਰੋ ਏਸ਼ੀਅਨ ਟ੍ਰੇਡ ਜਿਹੜਾ ਆ ਉਹ ਅਸੀਂ ਕਰਾਉਣਾ ਚਾਹੁੰਦੇ ਆ, ਇੱਕ ਬਹੁਤ ਵੱਡੀ ਲੜਾਈ ਇਸ ਨੂੰ ਉਹਨਾਂ ਨੇ ਕਿ ਬਹੁਤ ਵੱਡੀ ਲੜਾਈ ਹੈ ਜਿਹੜੀ ਅਸੀਂ ਲੜਨੀ ਆ ਜੇ।
ਹਾਂ।
ਉਹਨਾਂ ਨੇ ਮੁੰਬਈ ਦੇ ਬੰਦਰਗਾਹ ਦਾ ਜ਼ਿਕਰ ਕੀਤਾ, ਗੁਜਰਾਤ ਦੇ ਬੰਦਰਗਾਹ ਦਾ ਜ਼ਿਕਰ ਕੀਤਾ, ਉਸ ਦੇ ਨਾਲ ਕੰਪੈਰੀਜ਼ਨ ਕੀਤਾ ਅਟਾਰੀ ਵਾਹਗਾ ਬਾਰਡਰ ਦਾ, ਔਰ ਇਹ ਸਾਰੀ ਗੱਲ ਲਿਆ ਕੇ ਖੜਾ ਦਿੱਤੀ ਕਿ ਕਰਨਵੀਰ ਬੁਰਜ ਨੂੰ ਜਿਤਾਓ, ਇੱਥੋਂ ਇਹਦਾ ਮੁੱਢ ਵੱਜੂਗਾ।
ਹੂੰ
ਹੁਣ ਇਹੀ ਗੱਲਾਂ ਜੇ ਉਹ ਮੁੱਢ ਕਰਦਾ, ਜਿਹਨੇ ਮੁੱਢ ਬਣਨਾ ਸੀ ਉਹ ਕਰਦਾ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਤਰਨਤਾਰਨ ਦੇ ਲੋਕ ਜ਼ਿਆਦਾ ਰਿਲੇਟ ਕਰਦੇ।
ਹੂੰ
ਪਰ ਇਹ ਗੱਲਾਂ ਪ੍ਰਤਾਪ ਸਿੰਘ ਬਾਜਵਾ ਕਰ ਗਏ, ਇਹ ਅਜੇ ਵੀ ਗੋਲਮੋਲ ਹੈ ਕਿ ਕਰਨਵੀਰ ਬੁਰਜ ਇਹ ਜਾਣਦੇ ਆ ਕਿ ਨਹੀਂ ਜਾਣਦੇ ਕਿ ਗੱਲਾਂ ਹੈਗੀਆਂ ਕਿ ਨਹੀਂ ਹੈਗੀਆਂ।
ਨਹੀਂ, ਚਲੋ ਉਹ ਤਾਂ ਉਹਨਾਂ ਦੀ ਪਾਰਟੀ ਦੀ ਪਾਲਿਸੀ ਦੀ ਗੱਲ ਕਰ ਰਹੇ ਆ ਉਹ ਵੀ ਸਾਡੀ ਪਾਰਟੀ ਇਹ ਚਾਹੁੰਦੀ ਆ।
ਹੂੰ
ਉਹਨਾਂ ਦਾ ਕਹਿਣ ਦਾ ਵੀ ਸਾਡੇ ਅਸੀਂ ਅਸੀਂ ਜੇ ਪਾਵਰ 'ਚ ਹੋਏ ਤਾਂ ਅਸੀਂ ਵੀ ਉਹ ਖੁਲਾਵਾਂਗੇ ਜਾਂ ਖੁਲਾਉਣਾ ਚਾਹੀਦਾ, ਖੁੱਲ੍ਹਣਾ ਚਾਹੀਦਾ। ਬਿਲਕੁਲ ਆਪਾਂ ਵੀ ਇਸ ਗੱਲ ਦੇ ਹਾਮੀ ਆ ਤੇ ਹਾਮੀ ਹੋਣਾ ਵੀ ਚਾਹੀਦਾ ਕਿ ਇਹ ਰਸਤਾ ਖੁੱਲ੍ਹਣਾ ਚਾਹੀਦਾ ਟ੍ਰੇਡ ਰੂਟ, ਕਿਉਂਕਿ ਸਾਡੇ ਪੰਜਾਬ ਦੀ, ਪਾਕਿਸਤਾਨੀ ਪੰਜਾਬ ਦੀ ਤੇ ਸਾਡਾ ਕਲਿਆਣ ਇਸ ਗੱਲ 'ਚ ਹੈ, ਹੈ ਨਾ।
ਹੂੰ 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 ਹੂੰ
ਤੇ ਪਰ ਪਰ ਇਹ ਵੀ ਹੈ ਕਿ ਦਸ ਸਾਲ ਕਾਂਗਰਸ ਸਰਕਾਰ ਰਹੀ ਹੈ, ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ ਨੇ, ਇਹਨਾਂ ਦੀ ਸਰਕਾਰ ਰਹੀ ਹੈ, ਆਪਾਂ ਉਦੋਂ ਨਹੀਂ ਖੁਲਾ ਲਿਆ,
ਹੂੰ ਹੂੰ ਬਿਲਕੁਲ।
ਠੀਕ ਹੈ ਨਾ? ਉਦੋਂ ਉਦੋਂ ਵੀ ਇੰਨੀ ਕੰਫਰਟੇਬਲ ਤੇ ਵਿੱਚ ਦੇ ਮਾਹੌਲ ਵੀ ਵਿੱਚ ਵਿੱਚ ਠੀਕ ਰਿਹਾ ਕਾਫੀ, ਮਤਲਬ ਪਾਕਿਸਤਾਨ ਨਾਲ ਵਿੱਚ ਇਹੋ ਜਿਹੀ ਦੌਰ ਰਿਹਾ ਜਦੋਂ ਠੀਕ ਮਾਹੌਲ ਰਿਹਾ।
ਉਦੋਂ ਬੰਦਰਗਾਹ ਬੰਦ ਹੋ ਗਏ ਸੀ ਜੀ। ਹੂੰ ਹੂੰ
ਉਹਦੇ ਚ ਕਾਰਨ ਇਹ ਹੈ ਕਿ ਇਹ ਰੂਟ ਖੁੱਲ੍ਹਣਾ ਮੈਨੂੰ ਤਾਂ ਮੁਸ਼ਕਲ ਲੱਗਦਾ ਹੈ, ਕਿਉਂਕਿ ਉਹਦੇ ਚ ਵੈਸਟਰਨ ਇੰਟਰਸਟ, ਜਿਹੜੇ ਮਫਾਦ ਨੇ, ਉਹ ਬਹੁਤ ਧਿਰਾਂ ਦੇ ਜੁੜੇ ਹੋਏ ਨੇ ਕਿ ਇਹ ਰੂਟ ਨਾ ਖੁੱਲੇ।
ਹੂੰ ਹੂੰ ਹੂੰ
ਕਿਹੜੀਆਂ ਧਿਰਾਂ ਨੇ ਉਹ?
ਹੂੰ
ਜਿਹੜੀਆਂ ਦੇ ਉਹ ਧਿਰਾਂ ਨੇ ਪੋਰਟ ਲੌਬੀਜ਼, ਬੰਦਰਗਾਹ ਵਾਲੀ ਲੌਬੀਜ਼ ਐਡੀਆਂ ਵੱਡੀਆਂ ਨੇ ਮੁਲਕ 'ਚ, ਉਹਨਾਂ ਦਾ ਇੰਨਾ ਹੋਇਆ ਦੋਵਾਂ ਮੁਲਕਾਂ 'ਚ,
ਓਕੇ। ਹੂੰ
ਪਾਕਿਸਤਾਨ 'ਚ ਵੀ ਤੇ ਇੱਥੇ ਵੀ।
ਜੀ ਜੀ।
ਉਹ ਉਹ ਉਹਨਾਂ ਦਾ ਕਾਰੋਬਾਰ ਜੇ ਜਿਵੇਂ ਮਿਸਾਲ ਦਿੰਦਾ, ਜਿਵੇਂ ਦਿੱਲੀ ਏਅਰਪੋਰਟ ਵਾਲੇ ਦਿੱਲੀ ਵਾਲੇ ਸਾਡਾ ਚੰਡੀਗੜ੍ਹ ਤੇ ਅੰਮ੍ਰਿਤਸਰ ਏਅਰਪੋਰਟ ਨਹੀਂ ਚੱਲਣ ਦਿੰਦੇ, ਇੱਥੋਂ ਫਲਾਈਟਾਂ ਨਹੀਂ ਸ਼ੁਰੂ ਹੋਣ ਦਿੰਦੇ ਇੰਟਰਨੈਸ਼ਨਲ, ਉਹ ਇਹਦਾ ਕਰੈਕਟਰ ਇੰਟਰਨੈਸ਼ਨਲ ਨਹੀਂ ਬਣਨ ਦਿੰਦੇ ਚੱਜ ਨਾਲ,
ਹੂੰ ਜੀ। ਹੂੰ
ਉਹ ਉਹੀ ਮਸਲਾ ਉੱਥੇ ਲਾਗੂ ਹੁੰਦਾ ਹੈ।
ਹੂੰ
ਸੇਮ ਸਿਚੁਏਸ਼ਨ ਹੈ ਦੇਖੋ ਇੱਥੇ, ਕਿਉਂਕਿ ਜੇ ਦਿੱਲੀ ਵਾਲਾ ਇੱਥੇ ਸਾਰੀਆਂ ਚੰਡੀਗੜ੍ਹ ਫਲਾਈਟਾਂ ਸਾਰੀਆਂ ਸ਼ੁਰੂ ਹੋ ਜਾਣ, ਅੰਮ੍ਰਿਤਸਰੋਂ ਸਾਰੀਆਂ ਸ਼ੁਰੂ ਹੋ ਜਾਣ, ਤੇ ਦਿੱਲੀ ਵਾਲਿਆਂ ਦਾ ਇੱਕ ਵਾਰੀ ਸਰਵੇ ਆਇਆ ਸੀ ਕਿ ਉਹਨਾਂ ਦਾ ਬਾਈ ਪਰਸੈਂਟ ਜਿਹੜਾ ਕਾਰੋਬਾਰ ਘਟ ਜਾਏਗਾ।
ਹੂੰ ਹੂੰ
ਤੇ ਉਹ ਫਿਰ ਕੀ ਹੈ, ਉਹਨਾਂ ਦੀ ਇਹੀ ਕੋਸ਼ਿਸ਼ ਹੈ ਵੀ ਵੀ ਇੱਥੇ ਉਹ, ਕਿਉਂਕਿ ਉੱਥੇ ਉੱਥੇ ਫਿਰ ਲੌਬੀਜ਼ ਕਿਹੋ ਜਿਹੀਆਂ ਨੇ, ਉੱਥੇ ਟਰਾਂਸਪੋਰਟਰ ਨੇ, ਉੱਥੇ ਹੋਟਲਾਂ ਵਾਲੇ ਨੇ, ਉੱਥੇ ਰੈਸਟੋਰੈਂਟਾਂ ਵਾਲੇ ਨੇ, ਉੱਥੇ ਜਿਹੜੇ ਗੋਦਾਮਾਂ ਵਾਲੇ ਨੇ ਉਹੋ ਜਿਹੇ ਨੇ, ਜਿਹੜੀ ਕਾਰਗੋ ਵਾਲੇ ਨੇ, ਇੰਨੇ ਵੈਸਟਰਨ ਇੰਟਰਸਟ ਜੁੜੇ ਹੋਏ ਨੇ ਉੱਥੇ, ਪ੍ਰਾਈਵੇਟ ਕੰਪਨੀਆਂ ਜਿਹੜੀਆਂ ਜਿਨ੍ਹਾਂ ਦੇ ਕੋਲੇ ਏਅਰਪੋਰਟ ਨੇ ਉਹ ਨੇ, ਬਹੁਤ ਇੰਟਰਸਟ।
ਜੀ। ਹੂੰ
ਇਸੇ ਤਰ੍ਹਾਂ ਇੱਧਰ ਇੰਟਰਸਟ ਜਿਹੜੇ ਇਹੋ ਜਿਹੇ ਨੇ, ਬਸ ਇੱਕ ਉਹਨਾਂ ਚੋਂ ਇੱਕ ਪੋਰਟ ਲੌਬੀ ਹੈ, ਦੇਖੋ ਉੱਥੋਂ ਸਭ ਕੁਝ ਆਈ ਜਾਂਦਾ ਉਹਨਾਂ ਨੂੰ, ਮੌਜਾਂ, ਅਰਬਾਂ ਰੁਪਏ ਦੀ ਕਮਾਈ ਹੁੰਦੀ ਹੈ ਉਹਨਾਂ ਨੂੰ।
ਹੂੰ ਜੀ।
ਦੂਜਾ ਜਿਹੜੀਆਂ ਜਿਹੜੀਆਂ ਕੰਪਨੀਆਂ ਨੇ ਹਥਿਆਰ ਵੇਚਣੇ ਆ ਦੁਨੀਆ ਭਰ ਦੇ, ਜਿਹੜੇ ਵੈਸਟਰਨ ਇੰਟਰਸਟ ਉਹਨਾਂ ਦੇ ਤੇ ਸਟ੍ਰੈਟੇਜਿਕ ਇੰਟਰਸਟ ਨੇ, ਚਾਈਨਾ ਦਾ ਇੰਟਰਸਟ ਹੈ, ਅਮਰੀਕਾ ਦਾ ਇੰਟਰਸਟ ਹੈ, ਹੋਰਾਂ ਦਾ ਇੰਟਰਸਟ ਹੈ, ਹਥਿਆਰ ਵੇਚਣ ਵਾਲੀਆਂ ਕੰਪਨੀਆਂ ਦੇ ਇੰਟਰਸਟ ਵੀ ਇਹ ਇਹ ਜਿਹੜਾ ਖਿੱਤਾ ਹੈ ਇੱਥੇ ਜੇ ਅਨਰੈਸਟ ਰਹੇਗੀ ਤਾਂ ਆਪਣੇ ਆਪ ਸਾਡੇ ਹਥਿਆਰ ਵੀ ਵਿਕਦੇ ਰਹਿਣਗੇ ਸਭ ਕੁਝ।
ਹੂੰ ਹੂੰ ਹੂੰ
ਫਿਰ ਡਰੱਗ ਲੌਬੀ ਜਿਹੜੀ ਹੈ, ਜਿਹੜੀ ਉਹ ਕਿੱਡੀ ਵੱਡੀ ਹੈ, ਉਹ ਉਹ ਵੀ ਉਹ ਵੀ ਚਾਹੁੰਦੇ ਨੇ ਜੇ ਇਹ ਨਾਰਮਲ ਹੋ ਜੇ ਸਾਰਾ ਕੁਝ ਤੇ ਫਿਰ ਉਹਨਾਂ ਦਾ ਵੀ ਕਾਰੋਬਾਰ ਨਹੀਂ ਹੁੰਦਾ।
ਹੂੰ ਹੂੰ।
ਆਰਮਸ ਜਿਹੜਾ ਸਮਗਲਿੰਗ ਹੁੰਦੀ ਹੈ ਉਹ ਹੁੰਦੀ ਹੈ।
ਹੂੰ।
ਸੋ ਡਿਸਟਰਬੈਂਸ ਜਿਹੜੀ ਹੈ ਤੇ ਉਹ ਇੱਕ ਕਿਉਂਕਿ ਪਾਕਿਸਤਾਨ ਇੱਕ ਅੱਡਾ ਬਣਿਆ ਹੋਇਆ ਹੈ ਉਹਦੇ ਉਹਦੇ ਵਾਸਤੇ ਵਰਤਣ ਵਾਸਤੇ। ਸੋ ਬਹੁਤ ਸਾਰੀਆਂ ਲੌਬੀਜ਼ ਇਹੋ ਜਿਹੀਆਂ ਨੇ। ਤੁਸੀਂ ਦੇਖੋ ਜਦੋਂ ਵੀ ਕਿਤੇ ਥੋੜ੍ਹੀ ਜਿਹੀ ਗੱਲ ਚੱਲਦੀ ਹੈ, ਪਹਿਲਾਂ ਵਾਜਪਾਈ 'ਚ ਪਹਿਲਾਂ ਚੱਲੀ ਸੀ, ਫਿਰ ਉਸ ਤੋਂ ਬਾਅਦ ਪਹਿਲਾਂ ਵੀ ਚੱਲਦੀ ਰਹੀ ਹੈ ਦੋ ਤਿੰਨ ਵਾਰ, ਜਦੋਂ ਕਿਤੇ ਇਹ ਹੁੰਦਾ ਵੀ ਚੱਲ ਹੁਣ ਹਾਲਤ ਨਾਰਮਲ ਹੋਣ ਲੱਗੀ ਹੈ, ਉਦੋਂ ਹੀ ਕੋਈ ਨਾ ਕੋਈ ਵੱਡੀ ਘਟਨਾ ਹੋ ਜਾਂਦੀ ਹੈ, ਬਲਾਸਟ ਹੋ ਜਾਂਦਾ, ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਹੈ, ਜੇ ਹੁਣ ਪਹਿਲਗਾਮ ਦੀ ਹੋ ਗਈ, ਬੜੀ ਮੰਦਭਾਗੀ, ਇਸ ਤਰ੍ਹਾਂ ਦੀ ਕੋਈ ਨਾ ਕੋਈ ਇਹੋ ਜਿਹੀ ਵੱਡੀ ਘਟਨਾ, ਤੇ ਇੱਕ ਕਦਮ ਅੱਗੇ ਤੇ ਦੋ ਕਦਮ ਪਿੱਛੇ ਚਲੇ ਜਾਂਦੇ ਫਿਰ ਅਸੀਂ ਇਸ ਇਸ ਮਾਮਲੇ 'ਚ।
ਜੀ ਜੀ ਹੂੰ।
ਸੋ ਇਹ ਇਹ ਤਾਂ ਸੌਖਾ ਨਹੀਂ ਹੈ ਕਿਉਂਕਿ ਇਹਦੇ 'ਚ ਵੈਸਟ ਇੰਟਰਸਟ ਬਹੁਤ ਨੇ। ਮਤਲਬ ਸਰਕਾਰਾਂ ਦੀ ਨੀਅਤ, ਸਰਕਾਰਾਂ ਕੋਸ਼ਿਸ਼ ਵੀ ਕਰਦੀਆਂ ਨੇ, ਸਰਕਾਰਾਂ ਦੀ ਚਲੋ ਸਰਕਾਰਾਂ ਦੇ ਵੀ ਆਪਣੇ ਇੰਟਰਸਟ ਹੈਗੇ ਨੇ ਅਲੱਗ-ਅਲੱਗ, ਪਰ ਮੈਨੂੰ ਲੱਗਦਾ ਕਿ ਇਹ ਜੇ ਦਸ ਸਾਲ ਉਹਨਾਂ ਦੀ ਸਰਕਾਰ ਹੀ, ਇਹਨਾਂ ਨੂੰ ਇਹ ਵੀ ਸਵਾਲ ਚਾਹੀਦਾ ਵੀ ਤੁਹਾਡੇ ਵਾਲੇ ਕਿਉਂ ਨਹੀਂ ਤੁਸੀਂ ਖੋਲ੍ਹ ਲਿਆ ਹੈ।
ਹੂੰ। ਹੂੰ। ਬਿਲਕੁਲ ਬਿਲਕੁਲ
ਹਾਂ ਜੀ।
ਬਿਲਕੁਲ। ਮੈਂ ਪਰ ਮੈਂ ਤੁਸੀਂ ਆਪਣਾ ਇੱਕ ਵਾਰੀ ਵਿਸ਼ਲੇਸ਼ਣ ਜ਼ਰੂਰ ਦੱਸਿਓ ਕਿ ਕਰਨਵੀਰ ਬੁਰਜ ਬਾਰੇ ਤੁਹਾਡਾ ਕੀ ਖਿਆਲ ਹੈ, ਕੀ ਉਹ ਢੁਕਵਾਂ ਉਮੀਦਵਾਰ ਹੈ ਇਸ ਸੀਟ ਵਾਸਤੇ ਕਾਂਗਰਸ ਵੱਲੋਂ?
ਦੇਖੋ, ਉਮੀਦਵਾਰ ਤਾਂ ਦਾਅਵੇਦਾਰ ਹੋਰ ਵੀ ਸੀਗੇ।
ਹੂੰ। ਗੱਲਾਂ ਤਾਂ ਇਹ ਵੀ ਚੱਲੀਆਂ ਸੀ ਬਦਲ ਦਿੱਤੇ ਜਾਣਗੇ।
ਇੱਕ ਹਾਂ, ਹੁਣ ਵੀ ਚੱਲਦੀਆਂ ਗੱਲਾਂ, ਮਤਲਬ ਤਕੜਾ ਦਾਅਵੇਦਾਰ ਤਾਂ ਨਹੀਂ ਸੀ ਇਹ, ਜਾਂ ਇਹ ਕਹਿ ਲਓ ਕਿ ਐਕਸਪੈਕਟਡ ਨਹੀਂ ਸੀ ਇਹ, ਠੀਕ ਹੈ ਨਾ।
ਹੂੰ। ਹੂੰ।
ਜਿਹੜਾ ਉਮੀਦ ਕਿਸੇ ਹੋਰ ਦੀ ਸੀ ਉਹ ਬੰਦਾ ਮੁੜ ਕੇ ਕਹਿੰਦੇ ਛੱਡ ਗਿਆ ਉਹ ਆਪਣਾ, ਉਹਨੂੰ ਲੱਗਿਆ ਵੀ ਇੱਥੇ ਲੜਨਾ ਔਖਾ ਹੈ, ਸੌਖਾ ਨਹੀਂ ਹੈ, ਸੋ ਇਸ ਕਰਕੇ ਉਹ ਛੱਡ ਗਿਆ।
ਹੂੰ।
ਤੇ ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਕਾਂਗਰਸ ਬੜੀ ਸੌਖੀ ਪੋਜੀਸ਼ਨ 'ਚ ਹੈ ਜਾਂ ਈਜੀ ਪੋਜੀਸ਼ਨ 'ਚ ਹੈ। ਕਾਂਗਰਸ ਕਾਂਗਰਸ ਪਾਰਟੀ ਵੀ ਤੇ ਉਹਦਾ ਉਮੀਦਵਾਰ ਵੀ ਟਫ ਹੈ, ਠੀਕ ਹੈ ਨਾ, ਉਹਨੂੰ ਇਲੈਕਸ਼ਨ ਲੜਨੀ ਪੈਣੀ ਹੈ।
ਹੂੰ। ਹੂੰ।
ਤੇ ਨਤੀਜਾ ਕੀ ਹੋਏਗਾ, ਕਿਉਂਕਿ ਬਾਕੀ ਪਾਸੇ ਤਾਂ ਅਕਾਲੀ ਆਪਸ 'ਚ ਲੜ ਰਹੇ ਨੇ।
ਸਹੀ ਗੱਲ।
ਦੇਖੋ, aam admi party ਦਾ ਵੀ ਅਕਾਲੀ, ਬੀਜੇਪੀ ਦਾ ਵੀ ਅਕਾਲੀ ਦਲ ਚੋਂ ਆਇਆ, ਤੇ ਸੁਖਵਿੰਦਰ ਕੌਰ ਰੰਧਾਵਾ ਵੀ ਇੱਕ ਤਰ੍ਹਾਂ ਦੀ ਅਕਾਲੀ ਹੈ, ਉਹ ਉਹਨਾਂ ਨੇ ਉਹਦੇ ਹਮਾਇਤ ਕੀਤੀ।
ਹੂੰ।
ਸੋ ਉਹਨਾਂ ਦੀ ਤਾਂ ਅਕਾਲੀਆਂ ਦੀ ਆਪਸ ਫਾਈਟ ਹੈਗੀ ਆਪਸ 'ਚ, ਐਂ ਕਹ ਲਓ।
ਹੂੰ।
ਤੇ ਇਹ ਹੁਣ ਕਾਂਗਰਸ ਵਾਲੇ, ਕਾਂਗਰਸ ਦਾ ਬੇਸ, ਹਾਲਾਂਕਿ ਕਾਂਗਰਸ ਇੱਥੇ ਵੀ ਰਿਹਾ, ਕਾਂਗਰਸ ਦਾ ਅਸਰ ਵੀ ਹੈ ਨਹੀਂ, ਇਹ ਕਾਂਗਰਸ ਦਾ ਰਿਹਾ, ਪਰ ਹੁਣ ਕਿਵੇਂ ਪਰਫਾਰਮੈਂਸ ਹੋਏਗੀ ਉਹਦੀ, ਨਵਾਂ ਕੈਂਡੀਡੇਟ ਹੈ, ਪਹਿਲੀ ਰੇਡ ਪਹਿਲਾ ਵਾਰੀ ਇਲੈਕਸ਼ਨ ਲੜ ਰਿਹਾ, ਤੇ ਦੇਖੋ ਕਿਵੇਂ ਹੁੰਦਾ।
ਹੂੰ। ਹੂੰ। ਵੈਸੇ ਬੱਲੀ ਸਾਹਿਬ, ਜਿਵੇਂ ਤੁਸੀਂ ਜਿਵੇਂ ਤੁਸੀਂ ਕਹਿੰਦੇ ਹੋ ਕਿ ਅਕਾਲੀ ਲੜਦੇ ਪਏ ਆ, ਜਿਵੇਂ ਵੱਖ-ਵੱਖ ਸੀਟਾਂ ਦੇ ਉੱਤੇ ਅਕਾਲੀ ਲੀਡਰ ਹੀ ਆ ਜਿਹੜੇ ਦੂਸਰੀਆਂ ਪਾਰਟੀਆਂ 'ਚ ਗਏ ਨੇ, ਤੇ ਇੱਧਰਲੇ ਬੰਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੀ ਹੈਗੀ ਆ, ਪਰ ਪੰਥਕ ਵੋਟਰ ਦੇ ਵਾਸਤੇ ਤਾਂ ਹੁਣ ਛੇ ਪੰਜ ਹੋ ਗਿਆ ਕਿ ਕਿੱਧਰ ਵੱਲ ਨੂੰ ਜਾਈਏ, ਕਿੱਧਰ ਵੱਲ ਨੂੰ ਨਾ ਜਾਈਏ, ਵੋਟ ਤਾਂ ਟੁੱਟੂਗੀ ਫਿਰ।
ਕੁਝ ਕਿਹਾ। ਬਿਲਕੁਲ ਬਿਲਕੁਲ, ਇਸ ਵਾਰੀ ਜਿਹੜਾ ਵੋਟਰ ਹੈ ਉਹ ਕਾਫੀ ਉਹਦੇ ਵਾਸਤੇ ਦੁਬਿਧਾ ਹੈਗੀ, ਕਾਫੀ ਉਹਦੇ ਵਾਸਤੇ, ਕਿਉਂਕਿ ਪੁਰਾਣੇ ਨਵੇਂ ਜਿਹੜੇ ਉਹ ਅਕਾਲੀ ਹੈਗੇ ਨੇ, ਤੇ ਦੁਬਿਧਾ ਹੈਗੀ ਕਾਫੀ।
ਹੂੰ। ਹੂੰ।
ਫਿਰ ਰੂਲਿੰਗ ਪਾਰਟੀ ਵੱਲ ਜਾਈਏ ਕਿ ਜੇ ਫਰਜ਼ ਕਰੋ ਇਹ ਵੀ ਹੁੰਦੀ ਹੈ ਬਾਈ ਇਲੈਕਸ਼ਨ 'ਚ ਇੱਕ ਮੁੱਦਾ ਹਰ ਵਾਰੀ ਹੁੰਦਾ ਹੈ, ਗਿੱਦੜਬਾਹੇ ਵੀ ਸੀਗਾ, ਉਹ ਜਲੰਧਰ ਵੀ ਸੀਗਾ, ਬਾਕੀ ਥਾਵਾਂ ਦੇ ਵੀ ਸੀਗਾ ਕਿ ਜੇ ਤੁਸੀਂ ਉਹਨੂੰ ਐਮ ਐਲ ਏ ਨੂੰ ਜਿਤਾ ਵੀ ਦਿਓਗੇ ਤਾਂ ਫਿਰ ਉਹਦਾ ਕਿੰਨੀ ਕੁ ਵੁੱਕਤ ਹੋਏਗੀ, ਤੁਹਾਡਾ ਕੋਈ ਤੁਹਾਡਾ ਕੁਝ ਹਲਕੇ ਦਾ ਸਰਕਾਰ ਵੱਲੋਂ ਸਵਾਰ ਸਕਦਾ ਕਿ ਨਹੀਂ ਸਵਾਰ ਸਕਦਾ।
ਜੀ। ਹੂੰ ਹੂੰ
ਲੁਧਿਆਣੇ ਵੀ ਇਹ ਮੁੱਦਾ ਸੀਗਾ। ਸੋ ਇਹ ਮੁੱਦਾ ਵੀ ਹੁੰਦਾ ਵੀ ਜੇ ਇਸ ਕਰਕੇ ਵੋਟਰਾਂ ਦੀ ਦੁਵਿਧਾ ਦੋ ਦੁਵਿਧਾ ਨੇ, ਇੱਕ ਰੂਲਿੰਗ ਪਾਰਟੀ ਵਰਸਸ ਆਪੋਜੀਸ਼ਨ,
ਜੀ ਹੂੰ ਹੂੰ ਹੂੰ
ਇੱਕ ਇਹ ਵੀ ਹੈ ਵੀ ਰੂਲਿੰਗ ਪਾਰਟੀ ਵੱਲ ਜਾਈਏ ਕਿ ਕਿਸੇ ਆਪੋਜੀਸ਼ਨ ਵੱਲ ਜਾਈਏ, ਤੇ ਦੂਸਰਾ ਵੀ ਆਪੋਜੀਸ਼ਨ ਦੇ ਵਿੱਚ ਵੀ ਪੰਥਕ ਉਮੀਦਵਾਰ ਨੇ, ਉਹਨਾਂ ਚੋਂ ਕਿੱਧਰ ਜਾਈਏ।
ਹੂੰ ਸਹੀ ਗੱਲ, ਬਿਲਕੁਲ।
ਸੋ ਇਹ ਕਾਫੀ ਗੁੰਝਲਦਾਰ ਹੈਗਾ ਇਸ ਵੇਲੇ। ਮੈਨੂੰ ਨਹੀਂ ਲੱਗਦਾ ਕਿ ਜੇ ਅਸੀਂ ਜੇ ਵੈਸੇ ਮੈਂ ਨਹੀਂ ਗਿਆ ਅਜੇ ਤਰਨ ਤਾਰਨ ਮਤਲਬ ਇਸ ਵਾਰ, ਜਾਂ ਹੁਣ ਜੇ ਤੁਸੀਂ ਹੁਣ ਜਾ ਕੇ ਲੋਕਾਂ ਨੂੰ ਪੁੱਛ ਵੀ ਲਓ ਨਾ ਇਹਨਾਂ ਦਿਨਾਂ 'ਚ, ਤਾਂ ਲੋਕ ਆਹੀ ਦੁਬਿਧਾ ਹੀ ਜ਼ਾਹਰ ਕਰਨਗੇ ਵੀ ਦੇਖਾਂਗੇ ਜੀ, ਅਜੇ ਨਹੀਂ ਕੋਈ ਪਤਾ, ਦੇਖਾਂਗੇ ਜੀ, ਐਂ ਕਹਿਣਗੇ।
ਹੂੰ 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 ਬਿਲਕੁਲ। ਪਰ ਅਜੇ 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 ਸ਼ਾਇਦ ਇਨੀਸ਼ੀਅਲ ਸਟੇਜ ਵੀ ਹੈ, ਤਾਂ ਵੀ ਕੁਝ ਐਗਜ਼ੈਕਟ ਨਹੀਂ ਕਿਹਾ ਜਾ ਸਕਦਾ।
ਐਵੇਂ ਨਹੀਂ ਕਿਹਾ ਜਾ ਸਕਦਾ। ਵਾਕਈ ਵੋਟਰ ਦੁਬਿਧਾ 'ਚ ਹੋਏਗਾ, ਪੰਥਕ ਵੋਟਰ ਉੱਥੋਂ ਦਾ ਬਿਲਕੁਲ ਉਹ।
ਹੂੰ ਜੀ। ਅੱਛਾ ਅੱਛਾ ਮੈਂ ਇੱਕ ਅੰਤ ਵਿੱਚ ਸਵਾਲ ਜ਼ਰੂਰ ਕਰਨਾ ਚਾਹੁੰਦਾ ਆ ਪੰਥਕ ਧਿਰ ਵਾਸਤੇ, ਕਿਉਂਕਿ ਜਦੋਂ ਪੁਨਰ ਸੁਰਜੀਤ ਅਕਾਲੀ ਦਲ ਹੋਂਦ ਵਿੱਚ ਆਇਆ ਉਦੋਂ ਇਹ ਗੱਲ ਚੱਲੀ ਕਿ ਇਹ ਉਹ ਪੁਨਰ ਸੁਰਜੀਤ ਅਕਾਲੀ ਦਲ ਹੈ ਜਾਂ ਫਿਰ ਇਹ ਉਹ ਅਕਾਲੀ ਦਲ ਹੈ ਜਿਹਦੀ ਪਿੱਠ ਦੇ ਉੱਤੇ ਸੌ ਸਾਲ ਤੋਂ ਵੱਧ ਦਾ ਇਤਿਹਾਸ ਖੜੋਤਾ ਹੈ ਤੇ ਉਹਨੂੰ ਪੁਨਰ ਸੁਰਜੀਤ ਕੀਤਾ ਗਿਆ।
ਜੀ। ਹੂੰ ਹੂੰ
ਪਰ ਇਸ ਸਿਚੁਏਸ਼ਨ ਵਿੱਚ ਜੋ ਹੁਣ ਦੀ ਸਿਚੁਏਸ਼ਨ ਹੈ, ਸਮਰਥਨ ਉਧਰ ਵੱਲ ਨੂੰ ਦੇਤਾ ਭਾਈ ਅੰਮ੍ਰਿਤਪਾਲ ਸਿੰਘ ਵੱਲ, ਇਹ ਤਾਂ ਐਂ ਲੱਗਦਾ ਕਿ ਮਾਂ ਪਾਰਟੀ ਇਹ ਬਣਨੀ ਸੀ, ਬਣ ਕੋਈ ਹੋਰ ਗਈ। ਤੁਹਾਡਾ ਕੀ ਵਿਸ਼ਲੇਸ਼ਣ ਹੈ?
ਦੇਖੋ, ਜਿਹੜੀ ਆਪਾਂ ਵੋਟਰ ਦੀ ਦੁਬਿਧਾ ਕਹਿ ਰਹੇ ਹਾਂ, ਉਹੀ ਦੁਬਿਧਾ ਇਸ ਅਕਾਲੀ ਦਲ ਮੂਹਰੇ ਸੀ ਵੀ ਕੀ ਕਰੀਏ, ਵੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਨਵਾਂ ਅਕਾਲੀ ਦਲ ਹੈ, ਉਹੀ ਦੁਬਿਧਾ ਹੈ ਵੀ ਕੀ ਕਰੀਏ ਉੱਥੇ, ਵੀ ਖੁਦ ਲੜੀਏ।
ਹੂੰ ਜੀ। ਹੂੰ ਹੂੰ
ਖੁਦ ਲੜਨ ਦੀ ਅਜੇ ਲੱਗਦਾ ਕਿ ਉਹਨਾਂ ਨੂੰ ਲੱਗਦਾ ਕਿ ਸਾਡੀ ਕਪੈਸਿਟੀ ਨਹੀਂ ਹੈ, ਸਮਰੱਥਾ ਨਹੀਂ ਹੈ।
ਹੂੰ
ਇਹ ਵੀ ਆਪਣੇ ਆਪ ਚ ਐ ਕਹਿ ਲਓ ਕਿ ਪਹਿਲਾ ਟੈਸਟ ਹੈਗਾ ਉਹਨਾਂ ਦਾ, ਪਹਿਲਾ ਟੈਸਟ ਸੀਗਾ, ਹੈਗਾ ਵੀ ਤੇ ਸੀਗਾ ਕਿ ਜੇ ਉਹਨਾਂ ਦਾ ਇੰਨਾ ਉਹ ਸੀਗਾ, ਜਿਹਨੂੰ ਲੱਗਦਾ ਵੀ ਸਾਡਾ ਕਾਡਰ ਸਾਡੇ ਨਾਲ ਹੈ, ਸਾਰੇ ਸਾਡੇ ਨਾਲ ਨੇ, ਤਾਂ ਫਿਰ ਉਹ ਉਹਨਾਂ ਨੂੰ ਪਹਿਲਾਂ ਮੈਦਾਨ 'ਚ ਆਉਣਾ ਚਾਹੀਦਾ ਸੀ।
ਜੀ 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 ਹੂੰ ਔਰ ਵੱਡੀ ਗੱਲ ਇਹ ਕਿ ਮਨਦੀਪ ਸਿੰਘ ਨੇ ਵੀ ਉਹਨਾਂ ਨੂੰ ਨਹੀਂ ਚੁਣਿਆ, ਉਹਨੂੰ ਮਨਦੀਪ ਸਿੰਘ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਚੁਣ ਲਈ।
ਇਹਦਾ ਮਤਲਬ ਕਿਤੇ ਨਾ ਪਾਰਟੀ ਨਹੀਂ ਚੁਣੀ। ਇਹਦਾ ਮਤਲਬ ਇਹਦਾ ਮਤਲਬ ਤਾਂ ਇਹਦਾ ਇਹਦਾ ਮੈਸੇਜ ਬਹੁਤ ਕਸੂਤਾ ਉਹਨਾਂ ਵਾਸਤੇ ਤਾਂ,
ਜੀ ਜੀ
ਉਹਨਾਂ ਵਾਸਤੇ ਜਾਂ ਉਹਨਾਂ ਦੇ ਵਰਕਰਾਂ ਵਾਸਤੇ, ਉਹਨਾਂ ਦੇ ਸਪੋਰਟਰਾਂ ਵਾਸਤੇ ਮੈਸੇਜ ਜਿਹੜਾ ਹੈ ਉਹ ਕਸੂਤਾ ਹੈ। ਦੂਜੇ ਪਾਸੇ ਉਹ ਬੜੇ ਅਗਰੈਸਿਵਲੀ ਕੰਮ ਕਰ ਰਹੇ ਆ ਅਕਾਲੀ ਦਲ ਬਾਦਲ, ਜਿਹੜਾ ਸੁਖਬੀਰ ਬਾਦਲ ਦੀ ਅਗਵਾਈ ਹੇਠਲਾ ਅਕਾਲੀ ਦਲ ਹੈ, ਉਹ ਅਗਰੈਸਿਵਲੀ ਕਰ ਰਿਹਾ ਹੈ।
ਹੂੰ ਹੂੰ ਜੀ ਜੀ
ਉਹਨਾਂ ਨੇ ਜਿਹੜਾ ਹੜ੍ਹਾਂ ਦੇ ਵਿੱਚ ਵੀ, ਇਸ ਇਲਾਕੇ 'ਚ ਵੀ, ਹੋਰ 'ਚ ਵੀ, ਸਾਰਿਆਂ ਦਾ ਉਹਨਾਂ ਦੀ ਵਿਜ਼ੀਬਿਲਟੀ ਬੜੀ ਹੈ।
ਅੱਛਾ, ਗੱਲਾਂ ਇਹ ਵੀ ਨੇ ਕਿ ਮਜੀਠੀਆ ਸ਼ਾਇਦ ਉਦੋਂ ਤੱਕ ਬਾਹਰ ਆ ਜਾਣ, ਫਿਰ ਤਾਂ ਫਿਰ ਹੋਰ ਇੰਪੈਕਟ ਪੈ ਜਾਊਗਾ ਜੀ।
ਚਲੋ ਹਾਲਾਂਕਿ ਮਜੀਠੀਆ ਵੀ ਹੈ ਨਹੀਂ ਉਹਨਾਂ ਦਾ, ਚਲੋ ਜੇਲ੍ਹ 'ਚ ਹੈ ਇਹ ਇਲਾਕਾ, ਚਲੋ ਉਸ ਗੱਲ ਦਾ ਫਰਕ ਤਾਂ ਪੈਣਾ ਹੀ ਹੈ ਜੇ ਮਜੀਠੀਆ ਬਾਹਰ ਆ ਜੇ।
ਜੀ ਜੀ
ਤੇ ਸੋ ਉਸ ਇਹਦਾ ਪਹਿਲਾ ਟੈਸਟ ਜਿਹੜਾ ਸੀ ਅਕਾਲੀ ਦਲ ਦਾ ਉਹਨਾਂ ਵਾਸਤੇ, ਉਹਦੇ 'ਚ ਉਹ ਇਹ ਕਹਿ ਲਓ ਕਿ ਉਹ ਮਤਲਬ ਪਾਸ ਨਹੀਂ ਹੋਏ।
ਕਹਿ ਸਕਦੀ ਹੈ ਨਾ, ਹਾਂ, ਵੀ ਉਹਨਾਂ ਨੂੰ ਸਪੋਰਟ ਕਰਨੀ ਪੈ ਗਈ ਹੈ ਨਾ ਪਾਰਟੀ ਦੇ।
ਹੂੰ ਜੀ ਜੀ ਜੀ
ਫਿਰ ਫਿਰ ਇਹ ਵੀ ਕੁਐਸਚਨ ਹੈ ਕਿ ਜੇ ਤੁਸੀਂ ਉਹਦੀ ਸਪੋਰਟ ਕਰਦੇ ਹੋ, ਕਿਉਂਕਿ ਦੁਬਿਧਾ ਇਹਨਾਂ ਵਾਸਤੇ ਇਹ ਸੀ ਵੀ ਕੀ ਅਸੀਂ ਮੋਡਰੇਟ ਅਕਾਲੀ ਦਲ ਬਣ ਕੇ ਰਹੀਏ ਕਿ ਦੂਜੇ ਪਾਸੇ ਜਾਈਏ,
ਹੂੰ ਹੂੰ ਹੂੰ
ਕਿਉਂਕਿ ਅੰਮ੍ਰਿਤਪਾਲ ਦੀ ਵਾਰਿਸ ਪੰਜਾਬ ਦੇ ਦੀ ਤਾਂ ਜਾਂ ਸੰਦੀਪ ਸਿੰਘ ਦੇ ਭਰਾ ਦਾ ਮਤਲਬ ਸਪੋਰਟ ਕਰਨ ਦਾ ਮਤਲਬ ਤੁਸੀਂ ਰੈਡੀਕਲ ਲਾਈਨ ਲੈ ਲਈ, ਰੈਡੀਕਲ ਲਾਈਨ ਨੂੰ ਤੁਸੀਂ ਸਪੋਰਟ ਕਰ ਰਹੇ ਹੋ, ਠੀਕ ਹੈ ਨਾ।
ਹੂੰ ਹੂੰ
ਇਹ ਵੀ ਫਿਰ ਇੱਕ ਇੱਕ ਕੁਐਸਚਨ ਖੜਾ ਹੋ ਜਾਏਗਾ ਫਿਊਚਰ ਇਹਦਾ ਸਟ੍ਰੈਟਜੀ ਵਾਸਤੇ।
ਨਹੀਂ, ਪਰ ਬੱਲੀ ਸਾਹਿਬ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਉਹ ਰੈਡੀਕਲ ਲਾਈਨ ਆ ਜਾਂਦੀ ਹੈ, ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਜਿੱਤ ਜਾਂਦੇ ਆ, ਉਦੋਂ ਚਲੋ ਉਹਨਾਂ ਨੇ ਵੀ ਸੰਵਿਧਾਨ ਦੀ ਸਹੁੰ ਚੁੱਕ ਲਈ, ਪਰਿਵਾਰ ਨੇ ਇੱਥੋਂ ਤੱਕ ਕਹਿਤਾ ਕਿ ਸਾਡਾ ਖਾਲਿਸਤਾਨ ਨਾਲ ਕੋਈ ਮਤਲਬ ਹੀ ਨਹੀਂ ਹੈ, ਤੇ ਕੀ ਅਜੇ ਵੀ ਉਹ ਰੈਡੀਕਲ ਲਾਈਨ ਹੀ ਹੈ?
ਹਾਂ, ਬਿਲਕੁਲ ਬਿਲਕੁਲ। ਦੇਖੋ, ਬੇਸ਼ੱਕ ਕਰ ਲਈ, ਪਰ ਉਹ ਜਿਹੜੀ ਉਹ ਸਿੰਬਲ ਨੇ ਰਿਪਰੈਜ਼ੈਂਟ ਕਰਦੇ ਨੇ, ਜਿਹੜੀ ਪੰਜਾਬ ਦੇ ਵਿੱਚ ਉਹ ਰੈਡੀਕਲ ਲਾਈਨ ਨੂੰ ਹੀ ਰਿਪਰੈਜ਼ੈਂਟ ਕਰਦੇ ਨੇ।
ਹੂੰ ਹੂੰ
ਤੇ ਕਿਉਂਕਿ ਇਹਦਾ ਇਹਦਾ ਇੰਡੀਕੇਸ਼ਨ ਆਹੀ ਹੈ ਕਿ ਜੇ ਉਹਨਾਂ ਨੇ ਸੰਦੀਪ ਦੇ ਭਰਾ ਨੂੰ ਦਿੱਤੀ ਟਿਕਟ,
ਹੂੰ ਹੂੰ
ਬੇਸ਼ੱਕ ਤੁਸੀਂ ਉਹਨੂੰ ਮਤਲਬ ਸਾਰੇ ਕਹਿੰਦੇ ਸੂਰੀ ਦਾ ਤਾਂ ਹੋਣਾ ਹੀ ਸੀ, ਜਸਟੀਫਾਈ ਬੇਸ਼ੱਕ ਕਰੀ ਜਾਓ ਉਹਨੂੰ, ਪਰ ਆਫਟਰ ਤਾਂ ਉਹ ਇੱਕ ਵਾਇਲੈਂਸ ਨੂੰ ਜਸਟੀਫਾਈ ਕਰ ਰਹੇ ਹੋ ਤੁਸੀਂ ਨਾ,
ਹੂੰ ਹੂੰ ਜੀ ਜੀ
ਠੀਕ ਹੈ ਨਾ। ਤੇ ਰੈਡੀਕਲ ਤਾਂ ਗਿਣੇ ਹੀ ਜਾਣੇ ਆ ਉਹ, ਜੇ ਰੈਡੀਕਲ ਨਾ ਗਿਣੇ ਜਾਂਦੇ ਤਾਂ ਜੇਲ੍ਹ 'ਚ ਕਿਉਂ ਹੁੰਦੇ?
ਹੂੰ ਹੂੰ
ਮਤਲਬ ਇਹੀ ਮੰਨ ਕੇ ਜਾਂ ਸਰਕਾਰ ਉਹਨਾਂ ਨੂੰ ਕਲੇ ਇਹੀ ਕਹਿ ਕੇ ਰੈਡੀਕਲ ਬੰਦ ਕੀਤਾ ਨਾ ਕਿ ਇਹ ਖਤਰਾ ਨੇ ਸਾਡੇ ਵਾਸਤੇ ਜਾਂ ਹੋਰ ਕਿਤੇ ਜੋ ਵੀ ਉਹਨਾਂ ਨੇ ਕੇਸ ਬਣਾਏ।
ਕ੍ਰਿਮੀਨਲ ਆਫੈਂਸ ਦੇ ਚਾਰਜਸ ਨੇ, ਬਿਲਕੁਲ ਬਿਲਕੁਲ। ਹੂੰ
ਹਾਂ, ਉਹੀ ਹੈ ਨਾ। ਸੋ ਇਸ ਵੇਲੇ ਹੋਰ ਹੋਰ ਦੇਖੋ, ਪਹਿਲਾਂ ਸਿਮਰਨਜੀਤ ਸਿੰਘ ਮਾਨ ਸੀਗੇ ਰੈਡੀਕਲ ਲਾਈਨ ਦੇ, ਜਾਂ ਹੋਰ ਕੁਝ ਪਾਰਟੀਆਂ, ਜਥੇਦਾਰ ਖਾਲਸਾ ਜੀ ਹੋਰ ਸੀਗਾ, ਪਰ ਪਿਛਲੇ ਸਮੇਂ ਤਾਂ ਰੈਡੀਕਲ ਥਿੰਕਿੰਗ ਨੂੰ, ਰੈਲੀ ਨੂੰ ਅੰਮ੍ਰਿਤਪਾਲ ਸਿੰਘ ਹੀ ਰਿਪਰੈਜ਼ੈਂਟ ਕਰਦੇ ਰਹੇ ਨਾ।
ਹੂੰ
ਉਹ ਉਹ ਉਸੇ ਉਹੀ ਸੀ ਨੇ। ਹਾਲਾਂਕਿ ਠੀਕ ਹੈ, ਉਹਨਾਂ ਨੇ ਸੰਵਿਧਾਨ ਦੀ ਸਹੁੰ ਚੁੱਕ ਲਈ, ਖਾ ਲਈ, ਉਹ ਵੀ ਕਰ ਲਿਆ, ਠੀਕ ਹੈ, ਪਰ ਮੰਨਿਆ ਤਾਂ ਇਹੀ ਜਾਏਗਾ ਨਾ।
ਹੂੰ ਠੀਕ, ਬਿਲਕੁਲ।
ਹੂੰ ਜੀ ਜੀ।
ਅਲਟੀਮੇਟਲੀ ਫਿਰ ਅਸੀਂ ਇਸ ਕਨਕਲੂਜਨ ਤੇ ਜ਼ਰੂਰ ਪਹੁੰਚ ਸਕਦੇ ਹਾਂ ਕਿ ਹੁਣ ਥੋੜਾ ਸਮਾਂ ਹੋਰ ਇੰਤਜ਼ਾਰ ਕਰ ਲੈਣਾ ਚਾਹੀਦਾ ਹੈ। ਜਦੋਂ ਬਾਕੀ ਪਾਰਟੀਆਂ ਦੇ ਬਿਆਨ ਆਉਣ ਲੱਗ ਜਾਣਗੇ, ਫਿਰ ਸ਼ਾਇਦ ਹੋਰ ਜ਼ਿਆਦਾ ਕਲੈਰਿਟੀ ਆ ਜਾਵੇ, ਪਰ ਉਦੋਂ ਤੱਕ ਕੀ ਕੁਝ ਵਾਪਰਦਾ ਉਹ ਹੁਣ ਸਮੇਂ ਤੇ ਨਿਰਭਰ ਕਰਦਾ। ਬੱਲੀ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ। ਦੁਬਾਰਾ ਵੀ ਤੁਹਾਨੂੰ ਤਕਲੀਫ ਦਵਾਂਗੇ, ਪਰ ਆਉਂਦਾ ਸਮਾਂ ਚੋਣਾਂ ਦੇ ਵਿੱਚ ਕੀ ਕੁਝ ਲੈ ਕੇ ਆਵੇਗਾ ਉਹਦੇ ਉੱਤੇ ਨਜ਼ਰਸਾਨੀ ਰਵੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.